ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health herbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜਾ ਆਪਾਂ ਡਰਿੰਕ ਲੈ ਕੇ ਆਏ ਜੀ, ਉਹਨਾਂ ਵੀਰਾਂ ਭੈਣਾਂ ਵਾਸਤੇ, ਉਹਨਾਂ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਖਾਂਸੀ ਜ਼ਿਆਦਾ ਹੋਈ ਪਈ ਹੈ ਜਾਂ ਫੇਫੜਿਆਂ ਦੇ ਵਿੱਚ ਬਲਗਮ ਜੰਮੀ ਹੋਈ ਹੈ, ਜ਼ਿਆਦਾ ਸਾਹ ਔਖਾ ਹੁੰਦਾ ਜੀ, ਉਹਨਾਂ ਵਾਸਤੇ ਹੈ ਜੀ। ਆਪਾਂ ਇਹ ਬਣਾਉਣਾ ਸਾਰਾ ਕੁਝ ਦੱਸਿਆ ਹੋਇਆ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ, ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ। ਆਪਾਂ ਨੇ ਇਹਦੀ ਖਾਤਰ ਕੀ ਕਰਨਾ ਹੈਗਾ ਜੀ, ਇਹ 2 ਲੌਂਗ ਲੈਣੇ ਆ ਜੀ, ਇੱਕ ਇਲਾਇਚੀ ਲੈਣੀ ਹੈ ਛੋਟੀ ਹਰੀ ਇਲਾਇਚੀ, ਥੋੜ੍ਹੀ ਜਿਹੀ ਦਾਲਚੀਨੀ ਤੇ ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਤੇ ਇੱਕ ਨਿੰਬੂ ਲਿਆ ਜੀ, ਤੇ ਇੱਕ ਆਪਾਂ ਲਿਆ ਜੀ ਗ੍ਰੀਨ ਟੀ ਦਾ ਇੱਕ ਚਮਚ। ਠੀਕ ਹੈ ਜੀ, ਆਹ ਗ੍ਰੀਨ ਟੀ ਹੈ ਜੀ, ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਤੇ ਇੱਕ ਚਮਚ ਆਪਾਂ ਲਿਆ ਜੀ ਸ਼ਹਿਦ ਦਾ, ਵਧੀਆ ਸ਼ਹਿਦ, ਘਰ ਦਾ ਸ਼ਹਿਦ ਲੈ ਲਓ ਤੁਸੀਂ। ਇਹਨੂੰ ਗਲਾਸ 'ਚ ਪਾ ਕੇ ਰੱਖ ਲਓ ਜੀ। ਹੁਣ ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਦੀ ਖਾਤਰ ਵੀ ਆਪਾਂ ਇਹਨੂੰ ਤਿਆਰ ਕਿਵੇਂ ਕਰਨਾ। ਆਪਾਂ ਲਓ ਜੀ ਇੱਕ ਫਰਾਈ ਪੈਨ, ਜਿਹੜਾ ਕਿ ਮਤਲਬ ਟੋਪੀਆ ਜਿਹਾ ਲੈ ਲਓ ਤੁਸੀਂ, ਚਾਹ ਵਾਲਾ ਲੈ ਲਓ, ਕੋਈ ਲੈ ਲਓ। ਇਹਦੇ ਵਿੱਚ ਤੁਸੀਂ ਇੱਕ ਗਲਾਸ ਪਾਣੀ ਦਾ ਪਾਓ ਤੇ ਆਹ ਜਿਹੜਾ ਲੌਂਗ ਤੇ ਇਲਾਇਚੀ ਤੇ ਦਾਲਚੀਨੀ ਤੁਹਾਨੂੰ ਦੱਸਿਆ, ਇਹ ਵਿੱਚ ਪਾ ਲਓ ਇਹਦੇ। ਉਸ ਤੋਂ ਬਾਅਦ ਤੁਸੀਂ ਅਦਰਕ ਪਾ ਲਓ ਜੀ, ਤੇ ਜਿਹੜਾ ਨਿੰਬੂ ਕੱਟਿਆ ਸੀ ਉਹਨੂੰ ਵੀ ਵਿੱਚ ਪਾ ਲਓ ਜੀ ਤੁਸੀਂ ਇਹਦੇ ਵਿੱਚ। ਤੇ ਜਿਹੜੀ ਆਪਾਂ ਗ੍ਰੀਨ ਟੀ ਰੱਖੀ ਹੋਈ ਹੈਗੀ ਹੈ, ਉਹਨੂੰ ਵੀ ਚੱਕ ਕੇ ਤੁਸੀਂ ਇਹਦੇ ਵਿੱਚ ਪਾ ਲਓ ਜੀ। ਇਹਨੂੰ ਚੰਗੀ ਤਰ੍ਹਾਂ ਤੁਸੀਂ ਰਿੰਨ ਲਓ, ਉਬਾਲ ਲਓ ਜੀ ਚੰਗੀ ਤਰ੍ਹਾਂ, ਵਧੀਆ ਇਹਨੂੰ ਉਬਾਲਾ ਦਵਾ ਲਓ ਤੁਸੀਂ ਰਿੰਨ ਕੇ। ਠੀਕ ਹੈ ਜੀ, ਜਦੋਂ ਪੂਰਾ ਰਿੱਝ ਜੇ ਇਹ, ਉਦੋਂ ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਵੀ ਆਪਾਂ ਨੇ ਇਹਦਾ ਕੀ ਕਰਨਾ। ਆਹ ਦੇਖੋ ਤੁਸੀਂ, ਇਹ ਰਿੱਝਣ ਲੱਗ ਗਈ। ਇਹ ਤੁਸੀਂ ਬਣਾ ਕੇ ਅਗਰ ਡਰਿੰਕ ਪੀਂਦੇ ਹੋ ਨਾ, ਤਾਂ ਤੁਹਾਡੇ ਫੇਫੜੇ ਮਤਲਬ ਸਾਫ਼ ਹੋ ਜਾਣੇ ਆ, ਖਾਂਸੀ ਤੁਹਾਡੀ ਠੀਕ ਹੋ ਜਾਣੀ ਆ, ਬਲਗਮ ਤੁਹਾਡੀ ਬਾਹਰ ਆ ਜਾਣੀ ਹੈ ਜੀ। ਠੀਕ ਹੈ ਜੀ, ਆਹ ਦੇਖੋ ਤੁਸੀਂ, ਇਹਨੇ ਵਧੀਆ ਬਣ ਜਾਣਾ ਹੈਗਾ ਚੰਗੀ ਤਰ੍ਹਾਂ ਉਬਲ ਕੇ ਰਿੱਝ ਕੇ ਪੂਰਾ ਇਹਨੇ ਅਸਰ ਕੱਢ ਦੇਣਾ ਹੈਗਾ। ਆਪਣੇ ਜਿਹੜੀ ਗ੍ਰੀਨ ਟੀ ਆਪਾਂ ਪਾਈ ਹੋਈ ਹੈ, ਇਹਦਾ ਪੂਰਾ ਅਰਕ ਕੱਢਣਾ ਹੈਗਾ ਜੀ। ਐਂ ਨਹੀਂ ਵੀ ਮਾੜਾ ਜਿਹਾ ਉਬਾਲਾ ਦਵਾ ਕੇ ਤੇ ਆਪਾਂ ਇਹਨੂੰ ਲਾਹ ਲੈਣਾ। ਚੰਗੀ ਤਰ੍ਹਾਂ ਇਹਨੂੰ ਰਿੰਨ ਕੇ ਪੂਰੀ ਚੰਗੀ ਤਰ੍ਹਾਂ ਇਹਨੂੰ ਉਬਾਲਾ ਦਵਾਓ ਜੀ। ਬਲਗਮ ਕਰਦੀ ਬਹੁਤ ਖਰਾਬ ਹੁੰਦੀ ਹੈ, ਜਦੋਂ ਇਹ ਹੋ ਜਾਂਦੀ ਹੈ ਫਿਰ ਆਪਾਂ ਨੂੰ ਸਾਹ ਵੀ ਬਹੁਤ ਜ਼ਿਆਦਾ ਔਖਾ ਆਉਂਦਾ ਹੈਗਾ ਜੀ, ਤੇ ਆਪਣੇ ਸੈਂ ਸੈਂ ਦੀ ਆਵਾਜ਼ ਆਉਣ ਲੱਗ ਜਾਂਦੀ ਹੈਗੀ ਹੈ, ਤੇ ਫਿਰ ਉਹ ਆਪਾਂ ਨੂੰ ਜ਼ਿਆਦਾ ਹੀ ਆਪਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹੁਣ ਆਪਾਂ ਨੇ ਕੀ ਕੀਤਾ ਜੀ, ਇਹਨੂੰ ਚੰਗੀ ਤਰ੍ਹਾਂ ਉਬਾਲ ਲਿਆ। ਉਬਾਲ ਕੇ ਆਪਾਂ ਨੇ ਜਿਹੜੇ ਗਲਾਸ ਦੇ ਵਿੱਚ ਆਪਾਂ ਸ਼ਹਿਦ ਪਾਇਆ ਹੋਇਆ ਸੀਗਾ, ਠੀਕ ਹੈ ਜੀ, ਜਿਹੜੇ ਗਲਾਸ ਦੇ ਵਿੱਚ ਆਪਾਂ ਸ਼ਹਿਦ ਪਾ ਕੇ ਰੱਖਿਆ ਸੀ, ਤੇ ਆਪਾਂ ਨੇ ਉਹਦੇ ਵਿੱਚ ਪਾ ਲੈਣਾ ਜੀ ਇਹਨੂੰ ਛਾਣ ਕੇ। ਆਹ ਦੇਖੋ ਜੀ ਤੁਸੀਂ, ਆਪਾਂ ਇਹਨੂੰ ਛਾਣ ਲਿਆ। ਇਸ ਤਰ੍ਹਾਂ ਅਗਰ ਤੁਸੀਂ ਬਣਾ ਕੇ ਪੀਂਦੇ ਹੋ ਤਾਂ ਤੁਹਾਨੂੰ ਕਾਫੀ ਤੰਦਰੁਸਤੀ ਫੀਲ ਹੋਊਗੀ ਜੀ, ਕਾਫੀ ਫੇਫੜੇ ਸਾਫ਼ ਹੋਣਗੇ। ਆਹ ਦੇਖੋ ਜੀ ਤੁਸੀਂ, ਇਹਨੂੰ ਆਪਾਂ ਉਬਾਲ ਲਿਆ ਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਜੀ, ਚਮਚਾ ਫੇਰ ਲਓ ਤੁਸੀਂ ਇਹਦੇ ਵਿੱਚ, ਘੋਲ ਲਓ ਇਹਨੂੰ ਚੰਗੀ ਤਰ੍ਹਾਂ। ਤੇ ਇਹਨੂੰ ਇਸ ਤਰ੍ਹਾਂ ਤਿਆਰ ਕਰਕੇ ਅਗਰ ਪੀਂਦੇ ਹੋ ਤਾਂ ਤੁਸੀਂ ਕੁਛ ਹੀ ਦਿਨਾਂ ਦੇ ਵਿੱਚ ਠੀਕ ਹੋ ਜਾਓਗੇ। ਇਸ ਤਰ੍ਹਾਂ ਬਣਾ ਕੇ ਪੀਆ ਕਰੋ ਜੀ। ਤੁਸੀਂ ਸਵੇਰੇ ਖਾਲੀ ਪੇਟ ਵੀ ਪੀ ਸਕਦੇ ਹੋ ਇਹਨੂੰ ਤੇ ਜਾਂ ਦੁਪਹਿਰ ਦੇ ਸਮੇਂ ਵੀ ਪੀ ਸਕਦੇ ਹੋ। ਜਦੋਂ ਤੁਹਾਨੂੰ ਠੀਕ ਲੱਗੇ ਤੁਸੀਂ ਉਦੋਂ ਇਹਨੂੰ ਪੀਓ ਤੇ ਕਰੋ ਜੀ ਇੰਜੋਏ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਮਿੱਠੇ ਮਿੱਠੇ ਕਮੈਂਟ ਕਰ ਦਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਗੁਰਫਤਿਹ, ਬਾਏ ਬਾਏ, ਓਕੇ ਜੀ, thank you.